ਬੱਬੀ ਗਿਫਟ, ਬੱਬੀ ਮੋਰੇ।
ਇਹਨੂੰ ਦੋ ਗਿਫਟ ਸਾਡੇ।
ਸਾਡੇ ਮਾਨ ਸਰਕਾਰ ਪਵਨੀਤ ਸਿੰਘ।
ਹੈੱਡ ਕੁਆਟਰ। ਬਹੁਤ ਸਾਰੀਆਂ ਯਾਦਾਂ ਉੱਥੇ ਮੇਰੀਆਂ, ਜਿਹੜੀਆਂ ਕਦੇ ਨਹੀਂ ਮੈਨੂੰ ਭੁੱਲਣੀਆਂ, ਸਾਰੀ ਜ਼ਿੰਦਗੀ ਨਹੀਂ ਭੁੱਲਣੀਆਂ। ਜਿੰਨੀ ਵਾਰੀ ਇੱਥੋਂ ਰੋਡ ਤੋਂ ਲੰਘਾਂਗੇ, ਉਨੀ ਵਾਰੀ ਮੈਨੂੰ ਚੇਤੇ ਆਉਣਗੀਆਂ।
ਸਾਡੇ ਘਰ ਦੇ ਅਲਾਉ ਨਹੀਂ ਕਰਦੇ।
ਵੀ ਜਾਣ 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 ਕੇ ਉੱਥੇ ਲੈ ਕੇ ਜਾਂਦੇ, ਜਾਣ ਜਾਣ ਕੇ, ਜਿੱਥੇ ਯਾਦਾਂ ਤਾਜ਼ੀਆਂ ਹੋਣ। ਇਹ ਜਾਣ ਕੇ ਲੈ ਕੇ ਆਏ ਵੀ ਕਿਊਰੋ ਮੈਨੂੰ। ਆ ਜਿਹੜਾ ਮੂਹਰੇ ਜਾਂਦਾ ਆ ਕੜਾ ਉੱਥੇ ਵੇਖ ਦਿੱਤਾ ਸੀ ਮੈਨੂੰ ਕਿਊਰੋ।
ਅੱਛਾ ਜੀ।
ਆ ਆ ਹੈੱਡ ਕੁਆਟਰ ਉਹ।
ਸੱਲਣ ਸਾਹਿਬ ਪਹੁੰਚ ਗਏ ਸੀ, ਹੁਣ ਦਰਸ਼ਨ ਮੇਲਾ ਕਰਦੇ ਆ।
ਚੱਲੀਏ ਇੱਥੋਂ ਬਾਬੇ, ਜਿਵੇਂ ਮਜ਼ਾਕ ਨਹੀਂ ਕਰਦਾ, ਸੌਂਹ ਲੱਗੇ ਮਨ ਬਾਹਲਾ ਖਰਾਬ ਹੋ।
ਕੁਛ ਨਹੀਂ ਹੋਇਆ ਭਰਾਵਾ, ਬਸ।
ਕੁਛ ਕਿਉਂ ਨਹੀਂ ਹੋਇਆ? ਹਲਾ ਸਾਰਾ ਕੁਝ ਹੋਇਆ, ਸਾਰਾ ਕੁਝ ਹੋਇਆ ਹੀ ਇੱਥੇ ਆ।
ਗੱਡੀਆਂ 'ਚ ਕਿੰਨਾ ਖੜਾਉਂਦੇ ਪਏ ਆ? ਹੈਂ ਓਏ, ਗੱਡੀਆਂ 'ਚ ਕਿੰਨਾ ਖੜਾਉਂਦੇ ਪਏ ਆ?
ਆਹੋ, ਜਿੱਥੇ ਫੋਰਚੂਨਰ ਖੜੀ ਉੱਥੇ ਹੀ ਪਹਿਲੀ ਵਾਰੀ ਮਿਲੇ ਬੱਬੀ। ਉਹ ਦੇ ਟੇਬਲ ਜਿੱਥੇ ਹੀ ਬੈਠੇ ਹੁੰਦੇ ਹੈਗੇ। ਇਹਨੂੰ ਅੱਗ ਲੱਗੀ ਆ ਥੱਲੇ ਜਾਣ ਦੀ। ਟੇਬਲ ਉਹੀ ਟੇਬਲ ਸੁੰਨੇ ਪਏ। ਚੱਲ ਹੁਣ ਤਾਂ ਕੋਈ ਹੋਰ ਬਹਿੰਦਾ ਹੋਣਾ ਇਹਨਾਂ ਦੇ ਆ ਕੇ ਆ ਕੇ। ਕੜਾ ਵੀ ਜਿਹੜਾ ਮੈਂ ਕਿਹਾ ਸੀਗਾ ਮੈਨੂੰ ਦਿੱਤਾ, ਇਸੇ ਕਿਊਰੋ ਮਾਲ ਚ ਦਿੱਤਾ ਹੋਇਆ ਕੜਾ ਮੈਨੂੰ। ਬਾਕੀ ਚਲੋ ਤੁਹਾਨੂੰ ਦਿਖਾਉਂਦੇ ਆ ਪਿੱਛੇ। ਉਹਨੇ ਮੈਨੂੰ ਕਿਹਾ ਆ, ਹੋਰ ਉਹਨੇ ਕਿਹਨੂੰ ਕਿਹਾ? ਕਹਿੰਦਾ ਪਿਆਰ ਹੋਇਆ, ਪਿਆਰ ਚ ਤਾਂ ਕਹਿੰਦਾ ਮੈਂ ਰੁਲ ਗਿਆ। ਹੈਂ, ਕਾਹਦੀ ਸਫਲ ਆ ਤੇਰੀ?
ਸੱਲਣ ਸਾਹਿਬ ਪਹੁੰਚ ਗਏ ਸੀ, ਹੁਣ ਦਰਸ਼ਨ ਮੇਲਾ ਕਰਦੇ ਆ। ਪਵਨੀਤ GAGAN ਹੁਣੀ ਹਜੇ ਆਉਂਦੇ ਆ, ਬਾਕੀ ਤੁਹਾਨੂੰ ਹੁਣ ਦਰਸ਼ਨ ਮੇਲਾ ਕਰਕੇ ਫੇਰ ਮਿਲਦੇ ਆ। ਓਕੇ, ਚਲੋ ਭਾਜੀ ਮੱਥਾ ਟੇਕ ਲਈਏ, ਫੇਰ ਤੁਹਾਨੂੰ ਮਿਲਦੇ ਆ ਅੱਗੇ।
ਦਰਸ਼ਨ ਮੇਲਾ ਆਪਾਂ ਕਰ ਲਿਆ ਸੀਗਾ ਬਾਬਾ ਜੀ ਦੇ, ਤੇ ਹੁਣ ਚੱਲੇ ਆ ਇੱਥੋਂ ਤੇ ਤੁਹਾਨੂੰ ਮਿਲਦੇ ਆ ਅੱਗੇ ਜਾ ਕੇ। ਸ਼ਾਇਦ ਕਿਊਰੋ ਨੂੰ ਜਾਈਏ, ਉੱਥੇ ਆਉਣਾ GAGAN ਉਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਆ ਕਹਿੰਦੇ ਅੱਜ। ਤੇ ਉੱਥੇ ਤੁਹਾਨੂੰ ਦਿਖਾਉਂਦੇ ਆ ਅੱਗੇ ਦੀ ਅਪਡੇਟ ਕੀ ਕਰਦੇ ਆ ਅੱਜ ਉੱਥੇ। ਚਲੋ ਮਿਲਦੇ ਆ ਜੀ ਉੱਥੇ ਜਾ ਕੇ। ਜਿੱਥੇ ਫੋਰਚੂਨਰ ਖੜੀ ਉੱਥੇ ਹੀ ਪਹਿਲੀ ਵਾਰੀ ਮਿਲੇ।
ਅੱਛਾ,
ਹੂੰ, ਆਹ ਯਾਰ ਰਿਲਾਇੰਸ ਮਾਲ ਇੱਥੋਂ ਕੱਢ ਲਾ ਛੇਤੀ ਛੇਤੀ,
ਠੀਕ ਆ। ਇੱਥੋਂ ਤੋਰ ਲਈਏ।
ਇੱਥੋਂ ਛੇਤੀ ਛੇਤੀ ਇੱਥੋਂ ਛੇਤੀ ਛੇਤੀ ਤੋਰ ਦੋ। ਰਿਲਾਇੰਸ ਮਾਲ ਇੱਥੇ ਉਹ ਬਹੁਤ ਰਹੇ ਇੱਥੇ ਕਹਿੰਦੇ ਆ।
ਇਹ ਹਲੇ ਵੀ ਹੱਥ ਮਾਰਦਾ ਆ ਜਾ।
ਅਜੇ ਵੀ ਮੈਨੂੰ ਹਾਕਾਂ ਮਾਰਦਾ, ਕਹਿੰਦਾ ਆ ਜਾ, ਪਰ ਹੁਣ ਮੈਂ ਇਕੱਲਾ ਭਰਾਵਾ ਕੀ ਕਰਾਂ ਇੱਥੇ ਕੋਲਾ ਬ੍ਰੇਕ ਹੋਣੀ, ਚੱਲ ਇੱਥੇ ਆ ਜਾਣਾ ਉਹਦੇ ਨਾਲ।
ਸਾਰੀਆਂ ਗੱਲਾਂ ਯਾਦ ਆ ਇੱਥੇ।
ਇੱਧਰ ਨੂੰ ਮੋੜ।
ਮੈਂ ਕਿਹਾ ਸਾਰੀਆਂ ਗੱਲਾਂ ਯਾਦ ਆ ਇੱਥੇ।
A to Z ਯਾਦ ਆ ਸਾਰਾ ਕੁਝ, ਅੱਖਾਂ ਮੂਹਰੇ ਘੁੰਮਣ ਲੱਗ ਪਿਆ ਜਦੋਂ ਤੇ ਮੂਹਰੇ ਦੀ ਹੁਣ ਲੰਘਣ ਲੱਗਾ ਸੀਗਾ। ਰਿਲਾਇੰਸ ਮਾਲ, ਕੁਝ ਯਾਦਾਂ ਜੁੜੀਆਂ ਨੇ। ਆਇਆ ਇੱਧਰਲੇ ਬੰਨੇ ਇੱਕ ਕੈਮਰੇ 'ਚ ਕੈਮਰੇ 'ਚ ਇੱਧਰਲੇ ਬੰਨੇ।
ਰਾ- ਰਾਹ ਅੱਛਾ, ਰਾਹ ਤਾਂ ਹੱਲੇ ਵੀ ਉਹੀ ਆ, ਪਰ ਰਾਹ ਦਾ ਸਾਥੀ ਹੈ ਨਹੀਂ ਨਾਲ।
ਹਾਂ, ਰਾਹ ਉਹੀ ਆ ਪਰ ਰਾਹ ਦਾ ਸਾਥੀ ਹੈ ਨਹੀਂ ਨਾਲ।
ਉਹ ਉੱਥੇ ਖੜੇ ਹੁੰਦੇ ਹੈਗੇ ਤਾਕੀ ਜੇ, ਇੱਧਰ ਨਿਆਣਿਆਂ ਨੂੰ ਦੇਖੀ ਜਾਣਾ।
ਅੱਛਾ ਠੀਕ ਆ।
ਆਹ ਕੈਂਬਰਿਜ ਸਕੂਲ ਆ, ਇੱਥੇ ਨਿਆਣਿਆਂ ਨੇ ਖੇਲਣਾ ਸੀ, ਉਹ ਉੱਥੇ ਦੋਨਾਂ ਨੇ ਖੜ ਕੇ ਉਹ ਉੱਥੋਂ ਉੱਥੋਂ ਦੇਖਣਾ, ਉਹ ਤਾਕੀ ਜੀ।
ਉਹ ਜਿਹੜੀਆਂ ਖੁੱਲੀਆਂ ਤਾਕੀਆਂ।
ਹਾਂ, ਉਹਦੇ ਦਿਨ ਦੇਖੀ ਜਾਣਾ, ਬ੍ਰੇਕ ਜਿਹੀ ਹੋਈ ਜਾਂਦੀ ਹੁੰਦੀ ਸੀ ਉੱਥੋਂ, ਸਾਰਾ ਦਿਖਦਾ ਹੁੰਦਾ ਹੈਗਾ। ਚਲੋ ਕੋਈ ਗੱਲ ਨਹੀਂ, ਮਿਲਦੇ ਆ ਕਿਊਰੋ ਜਾ ਕੇ। ਕਿਊਰੋ ਵੀ ਜਾਣ ਕੇ ਲੈ ਕੇ ਚੱਲੇ ਪਵਨੀਤ ਹੋਣੀ, ਮੈਨੂੰ ਪਤਾ ਉਹਨਾਂ ਦਾ ਸਾਰਾ ਕੁਝ ਪਤਾ ਮੈਨੂੰ, ਕਾਹਦੇ ਮੈਨੂੰ ਕਿਊਰੋ ਲੈ ਕੇ ਚੱਲੇ ਆ। ਗੱਗੀ ਓਏ, ਉਹ ਕੀ ਆ? ਉਹ ਪੜ ਪਹਿਲਾਂ, ਉਹ ਉਹ ਪੜ, ਉਹ
ਹੈੱਡਕੁਆਟਰ।
ਐਡ ਉੱਚੀ ਬੋਲ।
ਕੀ ਆਇਆ ਤੇਰਾ ਹੱਥ ਦਿਖਾ ਦਈਏ ਓਏ,
ਹੈੱਡਕੁਆਟਰ।
ਹੈੱਡਕੁਆਟਰ 'ਚ
ਹੱਥ ਦਿਖਾ ਦਈਏ।
ਇਹ ਜਾਣ ਕੇ ਲੈ ਕੇ ਆਏ ਵੀ ਕਿਊਰੋ ਮੈਨੂੰ। ਆ ਜਿਹੜਾ ਮੂਹਰੇ ਜਾਂਦਾ ਨਾ ਲਾਲ, ਉਹ ਚੋਂ ਸੱਚੀ ਮੈਸੇਜ ਆਇਆ ਇੱਕ ਕੁੜੀ ਦਾ ਰਾਤੀ ਲਾਈਵ 'ਚ, ਮੈਂ ਇੱਕ ਕੁਛ ਸੀ, ਕਹਿੰਦੀ ਮੈਂ ਪਵਨੀਤ ਨੂੰ ਲਾਈਕ ਕਰਦੀ। ਮੈਂ ਝੂਠ ਨਹੀਂ ਬੋਲਦਾ, ਝੂਠ ਨਹੀਂ ਬੋਲਦਾ, ਸਹੁੰ ਲੱਗੇ ਮੈਨੂੰ, ਕੋਮਲ ਦੀ ਸਹੁੰ ਲੱਗੇ ਬਸ।
ਤੋ ਐ ਵੇ ਦਿਲ ਦੀ ਰਾਣੀ ਇੱਕ ਹੀ ਆ ਵੀ।
ਨਹੀਂ ਮੈਂ ਕਹਿ ਤਾ, ਮੈਂ ਲਾਈਵ 'ਚ ਦੱਸਤਾ, ਮੈਂ ਕਿਹਾ ਵੀ ਨਹੀਂ ਉਹਦੀ ਹੈਗੀ ਆ, ਮੈਂ ਦੱਸਤਾ ਹੈਗਾ। ਤੇ ਆਹ ਬੰਦਾ ਜਾਣ ਕੇ ਲੈ ਕੇ ਆਇਆ ਕਿਊਰੋ, ਇਹਨੂੰ ਸਾਰਾ ਕੁਝ ਪਤਾ ਇੱਥੇ ਯਾਦਾਂ ਤਾਜ਼ੀਆਂ ਹੋਣੀਆਂ, ਫੇਰ ਵੀ ਲੈ ਕੇ ਆਇਆ। ਇਹਨੂੰ ਕਹੀ ਜਾਂਦੇ ਚੱਲੀਏ, ਪਰ ਇਹ ਕਹਿੰਦਾ ਨਹੀਂ ਜਾਣਾ। ਓਏ ਉਧਰ ਆ ਓਏ, ਉਧਰ ਲਿਖਾਇਓ ਨਾ ਜੇ ਜਾ ਕੇ ਤੁਸੀਂ ਵੀ।
ਇੰਨੀਆਂ ਵੀ ਨਹੀਂ ਗੇਮਾਂ ਖੇਡਣੀਆਂ ਆਪਾਂ।
ਉਹ ਨਹੀਂ ਊਂ ਹੀ ਆ ਲਹਿਰਾਂ ਜੀਆਂ ਮਿੰਟਾਂ ਜੀਆਂ ਉੱਥੇ ਕਰਦੇ ਹੋ ਗੱਡੀ ਜੀ ਵਾਲੇ ਕੋਲ।
ਆਇਆ ਬਾਬੀ ਗੱਡੀ 'ਚ ਲਾਈਏ ਦੋਨੋਂ ਆਪਾਂ।
ਉਹ ਟੇਬਲ ਹੈ ਗੱਗੀ, ਉਹ ਟੇਬਲ ਸੀ ਨਾ? ਨਹੀਂ ਟੇਬਲ ਉਹੀ ਸੀ ਨਾ ਉਦਾਂ। ਸਾਲਾ ਸੱਚੀ ਯਾਰ ਚੱਲੀਏ ਇੱਥੋਂ ਬਾਬੇ, ਸੱਚੀ ਮੈਂ ਮਜ਼ਾਕ ਨਹੀਂ ਕਰਦਾ, ਸੌਂ ਲੱਗੇ ਮਨ ਬਾਹਲਾ ਖਰਾਬ ਹੋਣ।
ਕੁਛ ਨਹੀਂ ਹੋਇਆ ਭਰਾਵਾ, ਬਸ।
ਕੁਛ ਕਿਉਂ ਨਹੀਂ ਹੋਇਆ ਸਾਲਾ? ਸਾਰਾ ਕੁਝ ਹੋਇਆ, ਸਾਰਾ ਕੁਝ ਹੋਇਆ ਹੀ ਇੱਥੇ ਆ।
ਗੱਡੀਆਂ 'ਚ ਗੇਮਾਂ ਖਟਾਉਂਦੇ ਪਏ ਆ। ਹੈਂ ਓਏ, ਗੱਡੀਆਂ 'ਚ ਗੇਮਾਂ ਖਟਾਉਂਦੇ ਪਏ ਆ।
ਆਹੋ
ਗੱਡੀਆਂ 'ਚ ਗੇਮਾਂ ਖਟਾਉਂਦੇ ਪਏ ਆ।
ਚਲੀ ਗਈ ਉੱਤੇ।
ਸਾਰਿਆਂ ਨੇ
ਕਿਹੜੇ ਉੱਤੇ? ਉਹਦੇ ਉੱਤੇ
ਹਾਂ ਬਸ ਤੇ ਬਸ।
ਬੰਦਿਆਂ ਵਾਲੇ ਤੇਰੇ ਵਰਗੇ ਜਾਨਵਰਾਂ ਵਾਲੇ ਨਹੀਂ।
ਲੈ ਇਹ ਗੱਗੀ ਹੁਣੀ ਕਹਿੰਦੇ ਟਰ
ਇੱਥੇ ਜੂ ਮਾਰਨਾ ਇਹ ਇੱਥੇ
ਹਾਂ
ਆ ਟੁੱਟ ਗਈ ਓ ਇਹਦੀ ਵੀ ਹੈੱਡਕੁਆਟਰ ਵੀ। ਚਲੋ ਕੋਈ ਨਹੀਂ, ਆਹ ਗੇਮਾਂ ਜੀਆਂ ਖਿਲਾਉਂਦੇ ਪਏ ਆਏ ਹੋਏ ਸਾਰੇ ਜਣੇ।
ਖੇਡ ਲਈਆਂ ਗੇਮਾਂ ਵੀ। ਚਲੋ ਥੱਲੇ ਖੇਡਦੇ ਗੇਮਾਂ ਜੋ।
ਕਿੱਥੇ ਥੱਲੇ ਜਾਣ ਕੇ ਲਿਜਾਣਾ ਇਹ।
ਹੈਗਾ ਮੇਰੇ ਤੋਂ ਕਾਰਡ ਪਿਆ ਆ। ਬੋਲਿੰਗ ਕਰਨੀ ਆ।
ਉਹ ਮੈਂ ਸੱਚੀ ਯਾਰ ਮੈਂ ਸੌਂ ਲੱਗੇ ਮਜ਼ਾਕ ਨਹੀਂ ਕਰਦਾ ਹੈਗਾ, ਸੱਚੀ ਚੱਲੀਏ ਇੱਥੋਂ। ਕਾਰਡ ਪਿਆ, ਕਾਰਡ ਮੇਰੇ ਤੋਂ ਯਾਰ, ਹੋਰ ਕਿਤੇ ਚੱਲਦੇ ਆ, ਮਨ ਜਿਹਾ ਖਰਾਬ ਹੁੰਦਾ ਉੱਥੇ ਕਿਊਰੋ ਚ।
ਜਾਣਾ ਕਿੱਥੇ ਹੋਰ? ਫੋਨ ਚਾਰਜ ਲਾਇਆ ਆ, ਬੰਦ ਹੋ ਗਿਆ ਹੁਣ, ਨਵਾਂ ਲੱਗਾ। ਸਮੈਸ਼।
ਮੈਂ ਨੀ ਲਾਇਆ
ਪਾਵਰ ਬੈਂਕ ਕਿੱਦਾਂ ਡੈਡ ਹੋ ਗਈ? ਕਿੱਦਾਂ ਡੈਡ ਹੋ ਗਈ?
ਤੇ ਮੈਂ ਕਿੱਥੇ ਲਾਇਆ ਚਾਰਜ ਮੇਰਾ? ਦੇਖ ਲਾ, ਓਨਾ ਹੀ ਪਿਆ ਫੋਨ। ਲੈ ਕਿੱਥੇ ਲਾਇਆ? ਉਹ ਦੇ ਲੈ ਲਾਇਆ ਨਹੀਂ ਚਾਰਜ ਫੋਨ।
ਅੱਸੀ ਸੀ ਘਰੇ।
ਭਾਈ ਯਾਰ ਫੋਕਸ ਨਹੀਂ ਛੱਡਣਾ।
ਤੂੰ ਦਾਰੂ ਪੀ ਹੈ।
ਸਵੇਰੇ ਵਾਲਾ ਰਹਿ ਗਿਆ ਨਹੀਂ ਅੱਜ ਯਾਰ ਭਾਜੀ ਯਾਰ ਤੂੰ ਬਸ ਫੋਕਸ ਨਹੀਂ ਛੱਡਣਾ।
ਹਾਂ ਭਾਜੀ, ਹਲ ਕਰੋ ਮਾੜਾ ਜਿਹਾ ਫੋਕਸ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਭਾਜੀ ਆ ਆਪਣਾ ਭਰਾ, ਮੈਂ ਸਾਲੇ ਕੀ ਗੱਲ
ਹੋਰ ਗੱਲ ਕਰ, ਗੱਲ ਕਰ ਭਾਜੀ ਹੁਣਾਂ।
ਗੱਲ ਕਰ
ਕਰਨੀ
ਲੜੀ ਜਾਂਦੇ ਆ ਵਲੌਗ ਦੇ ਵਿੱਚ, ਲੜੋ ਨਾ ਹਨਾ ਭਾਜੀ।
ਇਹਦੀਆਂ ਇਹਦੀਆਂ ਸੁਣੋ ਬਸ।
ਜੀ, ਲੜਿਆ ਨਾ ਕਰੋ, ਹੋਰ ਕੁਛ ਨਹੀਂ ਆ ਵੀਰ ਜੀ।
ਚੱਲ ਚੱਲ ਥੱਲੇ
ਬਾਕੀ
ਘੁੰਮ ਫਿਰ ਕੇ ਆਈਏ। ਆਹ ਥੱਲੇ ਕਹਿੰਦਾ ਜਾਣਾ ਲ- ਲੰਬੂ ਜਿਹਾ ਥੱਲੇ ਤਾਂ ਕਹਿੰਦਾ ਆ ਕਿਉਂਕਿ ਥੱਲੇ ਗੇਮਾਂ ਖੇਲਦੇ ਰਹੇ ਉਦੋਂ, ਤਾਂ ਕਹਿੰਦਾ ਆ, ਮਜ਼ਾਕ ਦੀ ਗੱਲ ਨਹੀਂ। ਆਹੋ, ਕਿੱਧਰ ਗਿਆ ਇਹ?
ਐਡਾ ਖੋਤੇ ਉਹ ਉਹਦੇ ਪਿੱਛੇ ਆ।
ਆਹ ਖੋਤੇ ਦਾ ਦਿਮਾਗ, ਇਹ ਜਾਣ ਕੇ ਕਹਿੰਦਾ ਥੱਲੇ ਜਾਣਾ, ਸਾਰਾ ਕੁਝ ਇਹਨੂੰ ਪਤਾ ਫੇਰ ਵੀ ਐ।
ਬਾਹਰ ਹੀ ਤਾਂ ਆਏ ਗੇਮਾਂ ਖੇਡਣ ਆ।
ਅੱਛਾ ਜੀ,
Good name, sir?
ਜਾ
Rakesh. Okay, I'll show you five placards.
ਭੱਜਾ ਤਾਂ ਐ ਜਾਂਦਾ ਜਿੱਦਾਂ ਗੱਡੀ ਦੀ ਚਾਬੀ ਤੈਨੂੰ ਜਾਂਦੇ ਨੂੰ ਫੜਾ ਦੇਣੀ ਉਹਨਾਂ ਨੇ।
You need to guess what feature of the car is by seeing the emoji and the clue given below. Okay. So I guess this is the most easiest one. Anyone from the crowd can guess. Okay.
ਆਜਾ ਦੇਖੀਏ ਕੁਛ ਨਾ ਕੁਛ ਤਾਂ।
Very nice so far, so fast, so good. Okay. Six airbags. You आपको clue भी रीड करने की जरूरत नहीं पड़ी.
ਲੈ ਲੈ, ਸਕੂਲੇ ਕਦੇ lesson ਸੁਣਿਆ, ਇੱਥੇ ਆ ਕੇ ਸੁਣਨ ਡਏ ਆ ਤੁਸੀਂ।
The, I'll read the clue. What feature connects your phone to the car for seamless control of apps without wire?
ਖੁਸ਼ੀਆਂ ਦੇਖ ਇਹਦੇ ਨੰਨੇ ਜਿਹੇ ਚਿਹਰੇ ਤੇ, ਨੰਨੇ ਜਿਹੇ ਚਿਹਰੇ ਤੇ ਖੁਸ਼ੀਆਂ ਦੇਖ।
Apple CarPlay and Android. Go by the emoji. Okay, but I'll give uh, sir a point.
ਕਰ ਕਰ sign ਕਰ ਭਾਜੀ।
Assist driver with safety and convenience on road.
ਗੂਠਾ ਛਾਪ ਆ ਇਹ, ਇਹ ਗੂਠਾ ਛਾਪ ਆ।
Go by the emoji, sir.
ਥੁੱਕ ਲਾ ਕੇ ਜੋੜ ਦੇ ਗੂਠਾ ਜਿਹਾ ਉਈ। ਨੌ ਦੇ ਕਿੱਡੇ ਕਿੱਡੇ ਹੋਏ ਇਹਦੇ ਗੰਦੇ ਜਿਹੇ।
It's the new feature.
ਨੌ ਦਿਖਾ ਲਾ ਸਾਰੇ, ਦਿਖਾ ਨੌ, ਨੌ ਦਿਖਾ ਲਾ।
Mostly get in the top model only. देख के आपको कार बनानी है। इसको पहले सीधा कर लो। मैं आपका टाइमर ऑन कर दूं।
ਹੋ ਗਿਆ ਹੁਣ।
नहीं, अभी ऑन नहीं हुआ है, आप सीधा कर लो।
ਚੱਲ ਕਰ ਲਾ, ਕਰ ਲਾ ਗਿਆ।
ਜੇ ਨਾ ਬਣੀ ਨਾ ਐਨ ਹੋਣਾ ਹੀ ਔਨ ਹੀ ਨਿਕਲ ਜੀ ਸਿੱਧਾ।
ਆ ਰੱਖ ਕੋਨੇ ਵਾਲੇ।
ਇੱਕ ਜਣੇ ਨੂੰ ਬਣਾਉਣ ਦੇ ਵਾਸਤੇ ਯਾਰ।
ਉਹ ਇੱਕ ਜਣਾ ਬਣਾਓ।
And your time starts now.
ਆ ਲਾ ਹੁਣ ਯਾਰ।
You have three minutes to complete this puzzle. You can see the reference here.
ਓਏ ਆ ਵੀ ਲਾ ਯਾਰ।
ये रेफरेंस को देख के आप सेम पजल बना सकते हो।
यहाँ पे एक मिसिंग है, पर यहाँ कुछ मिसिंग नहीं है ना।
ਕੋਈ ਨਹੀਂ,
ਹਾਂਜੀ ਹਾਂਜੀ।
ਓਏ
ਆ ਲਾ ਬੱਦਲ ਇੱਥੇ।
ਉਹ ਤੁਸੀਂ ਊਂ ਲਕੋ ਲਾਣੇ ਆ।
ਆ ਇੱਥੇ ਲੱਗਣਾ ਆ।
आपको तीन मिनट में ये पजल कंप्लीट करनी है।
ਆ ਇੱਥੇ ਲੱਗਣਾ ਟਾਇਰ।
Anyone from the audience can come and
ਟਾਇਰ ਲਾਣਾ ਥੱਲੇ ਲੱਗਣਾ।
ਉਹ ਇੱਧਰ ਬਣਾਓ, ਮੈਂ ਉੱਧਰ ਜਾ ਕੇ ਜੋੜ ਲੈਣੀ।
play free games and win amazing prizes.
ਇੱਧਰ ਬਣਾਓ, ਇਹਨਾਂ ਤੋਂ ਨਹੀਂ ਜੋੜਨਾ
ਆ ਬੱਦਲ ਬਣ ਗਏ ਓਏ।
ਬੱਦਲ ਤੱਕ ਤਾਂ ਮੈਡਮ ਪਹੁੰਚ ਗਏ ਆਪਾਂ।
ਹੈ।
ਬੱਦਲ ਤਾਂ ਬਣ ਗਏ ਆ।
ਹੋਰ ਹੋਰ ਭਾਜੀ, ਆਪਣਾ ਭਾਈ ਆਹੀ ਨਕੋਦਰ ਏਰੀਆ ਹੀ ਆ।
ਆ ਚੱਕ ਚੱਕ ਆ ਲਾ ਮੋਰੇ ਲਾ ਮੋਰੇ ਮੋਰੇ ਓ ਮੋਰੇ ਲੱਗ।
ਹਾਂਜੀ,
ਓਏ ਆ ਕੀ ਕੀਤਾ? ਓਹੋ, ਆ ਚੱਕ ਯਾਰ।
ਓ ਤੂੰ ਗੱਡੀ ਪੁੱਠੀ ਬਣਾ ਦੇ।
ਗੱਡੀ ਗੱਡੀ ਦੀ ਲਾਈਟ ਦੇ ਨਾਲ ਜਾਲੀ ਲਾਤੀ ਇਹਨਾਂ ਨੇ ਉਹਦੀ।
ਨਹੀਂ ਆ ਆ ਦੇ ਲੱਗੀ ਲੱਗੀ ਲੱਗੀ।
ਉਹ ਲੱਗ ਗਈ।
ਆ ਥੱਲੇ ਲੱਗਣਾ।
ਆ ਥੱਲੇ ਆ ਆ ਦੇਖ ਕਿੱਥੇ ਲਾਉਣਾ।
One minute is up, two minutes left.
ਬਹੁਤ ਪਿਆ ਟਾਈਮ, ਬਹੁਤ ਪਿਆ।
ਉਹ ਤੇਰੀ ਚੱਕਰਾਂ 'ਚ ਪਾ ਇਹਨਾਂ ਨੂੰ, ਰੋਕ ਤੂੰ ਉੱਧਰ।
ਓ ਬਾਬਾ
ਓ ਯਾਰ ਰੁਕ ਬੱਬੀ। ਉਹ ਸਾਲਾ ਖੂੰਜੇ ਵਾਲਾ ਤਾਂ ਲਾਓ ਪਹਿਲਾਂ।
ਓ ਇਹਨੂੰ ਇੱਥੇ ਲਾ, ਇਹਨੂੰ ਇੱਥੇ ਲਾ, ਗੱਬੇ ਜੇ ਆ ਇਹ।
ਹਾਂ, ਹੋਰ ਦੇਖ ਕੀ ਜਾਂਦਾ।
ਸ਼ਰਮ ਦੀ ਗੱਲ ਆ, ਪੰਜ ਜਣੇ ਲੱਗੇ ਆ ਤੁਸੀਂ, ਜੇ ਨਾ ਬਣਿਆ ਬਾਹਲੀ ਸ਼ਰਮ ਦੀ ਗੱਲ ਆ।
ਓਏ ਆ ਵੀ ਦੇ ਤਾਂ ਕਿੱਥੇ ਲਾਇਆ। ਆਹ ਦੇਖ ਭਾਜੀ।
ਉਹ ਬੱਦਲ
ਆ ਆਈ ਆ ਨਾ ਲਵੀਂ ਲਾਉਂਜ।
ਅੱਧੇ ਲੈ ਗਏ ਕੋਈ ਜਾ ਕੇ। ਮੈਂ ਦਿੱਤੇ ਥੋੜੇ ਉਹਨਾਂ ਨੂੰ ਲਾਤਾ। ਉਹ ਬਿੱਲੇ ਆ ਕਿੱਥੇ ਲਾਈ ਜਾਂਦਾ ਯਾਰ?
ਉਹ ਦੇ ਦੇ ਉਹਨਾਂ ਨੂੰ ਇੱਕ, ਤੇਰੀ ਚੱਕਣ ਵਾਲੀ ਆਦਤ ਗਈ ਨਹੀਂ ਹਜੇ ਤੱਕ।
ਆਲੇ ਇੱਥੇ ਲੱਗ ਜਾਣਾ ਸੀ।
Half time up.
ਆਹ ਦੇ ਆਹ ਦੇ ਹੋ ਗਏ ਹੋ ਗਏ। ਆ ਭੈਣ ਚੋ ਸ਼ੀਸ਼ਾ ਉੱਤੇ ਲੱਗਾ। ਤੀਹ ਸੈਕਿੰਡ ਰਹਿ ਗਏ ਆ।
ਆ ਦੇ ਸਾਲਿਆ
ਆ ਬਿੱਲਾ ਹੀ ਲੱਗਾ। ਉਹ ਅੱਗੇ।
ਉਹ ਖੱਲਾ ਖੱਲਾ
ਉਹ ਤੈਨੂੰ ਉਹ ਭਰਾਵਾ ਲਾ ਲੈਣ ਦੋ। ਆਹ ਦੇਖ, ਆਹ ਦੇਖ ਕਿੱਥੇ ਲੱਗਣੀ ਆ।
ਬੇਇੱਜ਼ਤੀ ਕਰਾਤੀ ਇਹਨਾਂ ਨੇ।
ਆਲੇ ਆ ਇੱਥੇ ਲੱਗਣਾ।
ਆਹ ਚੱਕ ਸ਼ੀਸ਼ਾ।
ਉਹ ਬਣ ਗਈ, ਬਣ ਗਈ।
ਟਾਈਮ ਹੋ ਚੱਲਾ ਸਾਡਾ, ਟਾਈਮ ਹੋ ਚੱਲਾ ਸਾਡਾ, ਟਾਈਮ ਹੋ ਚੱਲਾ।
ਨਹੀਂ ਨਹੀਂ, ਇਹ ਨਹੀਂ, ਆਹ ਹੱਥ ਜਿਹਾ ਜਿਹੜਾ।
ਉਹ ਬੱਦਲ
You have enough time. One minute अभी भी है, कोई बात नहीं.
ਸ਼ੀਸ਼ੇ ਇੱਥੇ ਆਉਣੇ ਭਰਾਵਾ, ਇੱਥੇ ਕੁ।
ਉਹ ਹੈਗਾ ਇੱਕ ਮਿੰਟ।
ਸ਼ੀਸ਼ੇ ਕਾਲੇ ਕਾਲੇ ਜਿਹੇ ਲੱਗਣਾ ਇਹ।
ਉਹ ਯਾਰ ਇੱਕ ਜਣਾ ਲਾਓ
ਆ ਇੱਥੇ ਲੱਗਣਾ, ਇੱਥੇ ਲੱਗਣਾ।
ਆਹ ਨਾ, ਉਹ ਬਿੱਲੇ ਇੱਥੇ ਕਿੱਥੇ ਲਾਈ?
ਯਾਰ ਜਿਹਨੇ ਲਾਉਣੀ।
ਆ ਲੈ।
ਹਾਂ, ਆਹ ਦੇ, ਆਹ ਲੱਗ ਗਿਆ।
ਉਹ ਇਹ ਵੀ ਇੱਕ ਦੋ
ਆਹ ਕਿੱਥੇ ਆ?
गिफ्ट आपको एक ही मिलेगा सबको. So sorry.
ਇੱਕ ਵੀ ਨਾ ਦੋ ਭਾਵੇਂ। ਅਸੀਂ ਤਾਂ ਵਿਹਲੇ ਆ ਜੀ, ਟਾਈਮ ਪਾਸ ਕਰਨਾ ਹੈ।
ਰੋਕ ਯਾਰ, ਆ ਲੈ।
ਉਹ ਗੱਡੀ ਜ਼ਿਆਦਾ ਅੱਗੇ ਬਣ ਗਈ ਆ।
ਗੱਡੀ ਮਗਰ ਨੂੰ ਕਰੋ ਮਾੜੀ ਮਾੜੀ। ਥੱਲੇ ਚੱਲ ਗਏ ਟਾਇਰ।
ਨਹੀਂ ਨਹੀਂ ਸਹੀ ਆ। ਆਹ ਕਿਤੇ ਹੁਣ।
ਬੋਨਟ ਰਹਿ ਗਿਆ, ਆਹ ਕੱਢ ਵਿੱਚੋਂ।
ਓ ਓਹੋ, ਅੱਛਾ ਅੱਛਾ।
ਇਹ ਬਣ ਕੀ ਗਿਆ ਆ?
ਐ ਨੂੰ ਕਰੋ, ਐ ਨੂੰ ਕਰ ਦੋ ਗੱਡੀ। ਉਹ ਸਾਰੀ ਨਹੀਂ ਕਰਨੀ, ਇੱਥੇ ਇੱਕ ਲੱਗਣਾ, ਇੱਥੇ ਮਿਸਿੰਗ ਆ ਇੱਕ।
ਆ ਬਣਾਉਣੀ। ਉਹ ਦੇ ਜਿਹੜਾ ਤੇਰੀ ਜੇਬ 'ਚ ਪਾਇਆ ਸੀ।
ਉਹ ਭਰਾਵਾ ਉਹਨੂੰ ਏਤਾ ਆ।
Thirty seconds left. Thirty seconds left. Thirty seconds left.
ਨਹੀਂ ਨਹੀਂ ਨਹੀਂ,
ਚੱਲ ਆ ਲੱਗ ਗਿਆ।
ਉਹ ਹੱਥ 'ਚ ਥੋੜੀ ਫੜਨੇ।
ਓਏ ਬਣ ਗਈ, ਓਏ ਬਣ ਗਈ, ਉਹ ਬਣ ਗਈ ਓਏ। ਉਹ ਲੈ ਥੱਲੇ
कुछ नीचे गिर गया, प्लीज उठा लो.
ਬਾਬੇ ਵੀਹ। ਆ ਕਿੱਥੇ ਲੱਗਣਾ ਆ?
ਆ ਇੱਥੇ ਲੱਗ ਗਿਆ।
ਨਹੀਂ ਨਹੀਂ, ਆ ਟਾਇਰ ਐ ਨੂੰ ਕਰ ਲਓ ਬਸ,
ਆ ਤਾਕੀ ਤਾਕੀ ਟਾਇਰ ਦੀ ਜਗ੍ਹਾ ਲਾਤੀ ਦੇਖੀ।
ਟਾਇਰ ਇੱਥੇ ਆਣੇ ਆ।
ਬਣ ਗਈ ਓਏ, ਬਣ ਗਈ।
ਆ ਬਣ ਗਈ।
Show me first. Show me first. I'll consider it a yes.
ਬਣ ਗਈ, ਬਣ ਗਈ।
Tyre ਪੁੱਠੇ ਲੱਗ ਗਏ। ਇੱਕ ਮਿੰਟ।
Yes, okay.
ਬਣ ਗਈ, ਬਣ ਗਈ, ਬਣ ਗਈ, ਲੈ ਬਣ ਗਈ। ਜਿੱਤ ਗਏ, ਜਿੱਤ ਗਏ ਮੁੰਡੇ।
ਗੱਡੀ ਦੇ ਗੱਡੀ ਬਣ ਗਈ।
ਉਹ ਨਹੀਂ, ਗਿਫਟ ਲੈ, ਗਿਫਟ ਲੈ ਬੱਬੀ, ਗਿਫਟ ਲੈ ਬੱਬੀ, ਗਿਫਟ ਬੱਬੀ ਮੋਰੇ।
ਇਹਨੂੰ ਦੋ ਗਿਆ ਸਾਡੇ।
ਇਹ ਸਾਡੇ ਮਾਨ ਸਰਕਾਰ ਪਵਨੀਤ ਸਿੰਘ।
ਹੂੰ ਖੋਲ ਵੀ ਖੋਲ। ਹਾਂ
And ਤੁਹਾਡੀ spirit ਲਈ well done. Thank you so much.
ਖੋਲਣ।
ਰਸੋਈ 'ਚ ਰੱਖ ਲਈ।
ਯੇ
ਚਲੋ ਕੋਈ ਨਹੀਂ, ਚਲੋ ਯਾਰ ਚਲੀਏ। ਪੱਬੀ ਜਿੱਤ ਗਿਆ ਮੈਂ। ਟਕਾ ਫੋਨ, ਟਕਾ ਤੇ ਰੱਖ ਕੇ। ਓਏ ਇਹਨੂੰ ਥੱਲੇ ਰੱਖ ਕੇ ਤੇ ਫੋਨ ਟਕਾ ਕੇ ਦੇਖ ਟਕਦਾ। ਰੱਖ ਕੇ ਦੇ ਥੱਲੇ ਫੋਨ ਟਕਾ ਕੇ ਦੇਖ ਟਕਦਾ ਫੇ ਫੋਨ।
ਕੀ ਬੂਟ ਲਗਾ ਕੇ? ਅੱਛਾ, ਉਹ ਭਰਾਵਾ ਡਬਲ ਟੇਪ ਲੱਗੀ ਆ ਥੱਲੇ, ਟੇਪ ਲੱਗੀ ਆ।
ਫੋਨ ਦਿਖਾ ਕੇ ਦੇਖ ਟਿਕਦਾ। ਸਾਲੇ ਥੱਲੇ ਲਾਣ ਲੱਗਾ ਵਾ, ਉਦਾਂ ਰੱਖਦਾ ਨਹੀਂ, ਰੱਖ ਹੁੰਦਾ ਵਾ।
ਬਹੁਤ ਸਹੀ ਆ।
ਅਮਨਤੇਜ ਨੂੰ ਮਾਨ ਸਤਿਕਾਰ ਦਿੱਤਾ ਜਾਵੇ। ਆਓ ਅਮਨਤੇਜ ਵੀਰ ਜੀ ਅੱਗੇ।
ਆ ਲੋ ਭਾਜੀ, ਕੌਣ ਗਿਫਟ?
ਮਨਤੇਜ ਵੀਰ ਸਾਨੂੰ ਇੱਥੇ ਲੈ ਕੇ ਆਏ ਆ।
ਨਾਮ ਖਰਾਬ ਕਰੀ ਜਾਂਦਾ ਉਹਦਾ।
ਥੋੜੀ ਮਨਤਾਜ ਜੋ ਵੀ ਆ ਨਾਮ, ਚਲੋ ਕੋਈ ਚੱਕਰ ਨਹੀਂ।
ਹੈੱਡ ਕੁਆਟਰ।
ਹੋਰ ਕੁਝ ਰਹਿ ਗਿਆ?
ਬਹੁਤ ਸਾਰੀਆਂ ਯਾਦਾਂ ਇੱਥੇ ਮੇਰੀਆਂ ਜਿਹੜੀਆਂ ਕਦੇ ਨਹੀਂ ਮੈਨੂੰ ਭੁੱਲਣੀਆਂ, ਸਾਰੀ ਜ਼ਿੰਦਗੀ ਨਹੀਂ ਭੁੱਲਣੀਆਂ।
ਚਲੀਏ ਘਰ ਨੂੰ।
ਜਿੰਨੀ ਵਾਰੀ ਇੱਥੋਂ ਰੋਡ ਤੋਂ ਲੰਘਾਂਗੇ ਉਨੀ ਵਾਰੀ ਮੈਨੂੰ ਚੇਤੇ ਆਉਣਗੀਆਂ ਬੀਤਿਆ ਹੋਇਆ ਸਮਾਂ।
ਸਾਲੇ ਸਾਡੇ ਘਰ ਦੇ ਅਲਾਉ ਨਹੀਂ ਕਰਦੇ ਏਦਾਂ ਘੁੰਮਣਾ।
You can, yeah, sure.
ਹਾਂ, ਕਮਲੀ ਕਮਲੀ ਪਾਤਾ ਉੱਥੇ ਜਾ ਕੇ ਕੁੜੀ ਨੂੰ ਨਾ।
ਰਹਿਣ ਦੇ ਸਾਰੇ ਗਿਆਨੀ ਆ ਕੇ ਨਿਕਲੇ ਚਲੀ ਗਈ।
ਇਹ ਜਾਣ ਕੇ ਲਈ ਫਿਰਦੇ ਆ ਮੈਨੂੰ, ਇੰਨਾ ਮੈਨੂੰ ਪਤਾ ਆ, ਜਾਣ ਜਾਣ ਕੇ ਇੱਧਰ ਹੈੱਡਕੁਆਟਰ ਵੱਲ ਨੂੰ ਲੈ ਕੇ ਆਉਣ ਡਿਆ। ਆਹਾ GAGAN, ਸਾਰੇ ਇਹਦੇ ਰੌਲੇ ਆ, ਕਿਉਂਕਿ ਇਹ ਮੇਰੇ ਨਾਲ ਹੁੰਦਾ ਸੀ ਇੱਥੇ ਉਦੋਂ, ਤਿੰਨੇ ਜਾਣੇ ਹੀ ਹੁੰਦੇ ਸੀਗੇ।
ਪਿੰਡ ਵਾਲਿਆਂ ਨੂੰ ਟੈਨਸ਼ਨ ਕਿੱਥੇ ਜੂੜੀ ਚਲ ਗਈ ਆ।
ਪਵਨੀ ਪਾਸੇ ਨੂੰ ਆਈ ਓਏ, ਆਹ ਸ਼ਕਲ ਦਿਖਾ ਲੈ ਦੀ ਆ, ਸੱਸੀ ਜਾਣਾ ਇਹਨੇ ਹੁਣ, ਜਾਣ ਕੇ ਲੈ ਕੇ ਫਿਰਦਾ ਪਿਆ। ਇਹ ਉਹ ਸ਼ੈਤਾਨ ਆ ਜਿਹੜਾ ਨਾਲ ਹੁੰਦਾ ਸੀ ਉਸ ਟਾਈਮ।
ਆ ਭਾਈ ਹੁਣੀ ਨੀ ਨਾਲ ਹੁੰਦੇ ਸੀ?
ਨਹੀਂ, ਭਾਬੀ ਨਹੀਂ ਹੁੰਦੇ, ਮੈਂ ਹੁੰਨਾ ਸੀ ਤੇ ਆ GAGAN ਹੁੰਦਾ ਸੀ ਤੇ ਉਹ ਹੁੰਦੇ ਸੀ ਜਦੋਂ ਆਈਲੈਟਸ ਕਰਦੇ ਸੀ ਉਦੋਂ ਦਾ।
ਅੱਛਾ ਅੱਛਾ, ਤੂੰ ਕਦਾ ਨਾਲ ਹੈ ਨਹੀਂ ਸੀ।
thirty seconds left.
ਆ ਆਇਆ ਹੈੱਡ ਕੁਆਟਰ।
ਓਏ ਆ ਜਾ, ਮੈਡਮ ਨੂੰ ਕਹਿ ਕੇ madam madam one more try.
ਚਲੋ ਮਿਲਦੇ ਆ ਅੱਗੇ ਜਾ ਕੇ ਆਪਾਂ। ਹੈਂ,
Madam ਨੂੰ ਕਹਿ ਕੇ ਮੈਡਮ ਵਨ ਮੋਰ ਟਰਾਈ।
ਉਹ ਨਹੀਂ ਉਹ ਹੱਦ ਇਹਨਾਂ ਦਾ ਮਜ਼ਾ ਆ।
Three, three minutes हो गए, बस एक चीज जॉइन करना है।
ਕੜਾ ਇੱਥੇ ਦਿੱਤਾ ਸੀ ਕਿਊਰੋ Headquarter, ਜਿਹੜੀ ਮੈਂ ਗੱਲ ਕੀਤੀ ਸੀ ਉਹ 'ਚ ਪੋਡਕਾਸਟ 'ਚ ਵੀ ਕਿ ਜੋ ਦਿੱਤਾ ਕਿਊਰੋ 'ਚ ਕੜਾ, ਉਹ ਅੱਜ ਵੀ ਮੇਰੇ ਤੋਂ ਲਾਹਿਆ ਨਹੀਂ ਗਿਆ।
Right, sir.
ਇੱਥੇ ਸੀਗੇ ਹੈੱਡਕੁਆਟਰ ਤੋਂ ਬੈਠੇ, ਜਾਣ ਕੇ ਲਈ ਫਿਰਦਾ GAGAN ਮੈਨੂੰ ਉੱਥੇ ਜਾਣ ਕੇ ਲੈ ਕੇ ਆਇਆ ਇਹ ਕਿ ਇਹਨੂੰ ਯਾਦ ਆਵੇ। ਉਹ ਖੜਾ ਹੁਣ ਉੱਥੇ ਮਸ਼ਕਰੀਆਂ ਮਾਰਨ ਡਿਆ। ਚਲੋ ਮਿਲਦੇ ਆਂ ਬਾਕੀ ਹੁਣ ਤੁਹਾਨੂੰ ਪਿੰਡ ਜਾ ਕੇ। ਇੱਥੇ ਵਲੌਗ ਬਹੁਤ ਨਿਕਲ ਗਏ ਆ, ਬਸ ਇਹਨੇ ਹੱਸੀ ਜਾਣਾ ਹੁਣ।
ਪੱਬੀ ਨਾਲ ਸੀ ਉਦਣ, ਇਹ ਮੈਦਾਨ ਤਾਂ ਨਹੀਂ ਛੱਡ ਕੇ ਗਿਆ।
ਆ ਬੱਬੀ ਨਾਲ ਸੀ, ਬੱਬੀ ਸੀਗਾ ਢਿੱਲੋਂ। ਨਹੀਂ ਨਹੀਂ,
ਇਹ ਜਿਗਰੇ ਵਾਲਾ ਬੰਦਾ, ਇਹ ਜਿੱਥੇ ਮਰਜ਼ੀ ਪਰਖ ਲਈ।
ਇਹ ਥੱਲੇ ਖੜਾ ਸੀ ਟਰੈਕਟਰ ਤੇ, ਤੇ ਮੈਂ ਮੈਂ ਖੜਾ ਸੀਗਾ ਉੱਪਰ ਖੰਡਾ ਲੈ ਕੇ।
ਗੱਲ ਹੈਗੀ ਬਿੱਲੇ ਦੀ, ਬਿੱਲੇ ਦੀਆਂ ਕਹਾਣੀਆਂ ਦੱਸੀਏ ਤੁਹਾਨੂੰ।
ਨਹੀਂ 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 ਵੀਰ, ਨਾ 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 ਨਾ,
ਦੇਖ ਲੈ ਬਿੱਲੇ।
ਚਲੋ ਕੋਈ ਨਹੀਂ,
ਸਾਡੇ ਵਾਲੀ ਜ਼ਿਆਦਾ ਹੋਏ ਨਹੀਂ ਗੱਲਬਾਤ।
ਵਾਹ ਵਾਹ, ਉਹ ਉੱਪਰਲੇ ਲੈਵਲ ਹੀ ਜਨਮ ਦਿਨ ਮਨਾਉਣ ਗਏ, ਪਤਾ ਨਹੀਂ ਕਿੱਥੇ ਪਹੁੰਚ ਜਾਂਦੇ ਇਹ।
ਚੱਲੇ ਹੁਣ ਪਿੰਡ ਨੂੰ। ਬਿੱਲੇ ਹੁਣੀ, ਬਿੱਲੇ ਹੁਣਾਂ ਦਾ ਕੰਮ ਹੀ
ਹੋਰ ਕੀ ਆ ਗੱਗੀ ਵੀ ਨਾਲ
ਮੈਂ ਤਾਂ ਕਹਿੰਦਾ ਸੀ ਸਾਰੇ ਭਰਾ ਇਕੱਠੇ ਹੁੰਦੇ, ਜਨਮ ਦਿਨ ਮਨਾਨੇ, ਵਧੀਆ ਸੀ।
ਇਹ ਆ।
GAGAN ਭਰਾ ਨੂੰ ਪੁ- ਗੱਗੀ ਤੇਰੇ ਇਹੀ ਸੀ, ਮੈਂ ਕਹਿੰਦਾ ਸੀ ਭਰਾ ਆਪਣੇ ਪੰਜੇ ਸਾਰੇ ਇਕੱਠੇ ਜਨਮ ਦਿਨ ਮਨਾਉਂਦੇ ਭਾਈ ਦਾ, ਹਨਾ, ਇਕੱਠੇ ਬਹਿੰਦੇ।
ਜਗਰੂ, ਤੇਰਾ ਜਨਮ ਦਿਨ ਕਦੋਂ ਹੁੰਦਾ ਓਏ?
ਮੇਰਾ ਜਨਮ ਦਿਨ ਆਇਆ ਸੀ ਤੇ ਯੂਡੀਓ ਮਾਲ ਇੱਥੇ ਜਾਂ ਮੈਨੂੰ ਚੇਤੇ ਆ ਤੇ ਜਾਂ ਉਸ ਬੰਦੇ ਨੂੰ ਚੇਤੇ ਆ,
ਲੱਗ ਜਾਣਾ
ਉਹ ਅੰਦਰ ਚਲ ਗਏ।
ਜੋ ਜੋ ਉੱਥੇ ਯਾਦਾਂ ਆ ਬਣੀਆਂ, ਬਹੁਤ ਯਾਦਾਂ ਬਣੀ ਆ। ਜਾਣ ਕੇ ਦੇਖਿਆ, ਮੈਨੂੰ ਪਤਾ ਸੀ ਇਹਨੇ ਇਹ ਚੀਜ਼ ਕਹਿਣੀ ਆ ਵੀ ਯੂਡੀਓ ਮਾਲ 'ਚ ਜਾਣਾ ਆ। ਇਹਨੂੰ ਸਭ ਕੁਝ ਪਤਾ ਹੈ ਜਾਣ ਕੇ। ਮੈਂ ਨਹੀਂ ਜਾਣਾ, ਮੈਂ ਜਾਣਾ ਹੀ ਨਹੀਂ। ਹਾਂ, ਇਹ ਜਾ ਇਹ ਜਾਣ ਕੇ ਲੈ ਕੇ ਜਾਂਦਾ ਸਾਰੇ ਥਾਂ, ਇਹਨੂੰ ਸਾਰਾ ਕੁਝ ਪਤਾ ਆ ਵੀ ਇੱਥੇ ਜਾ ਕੇ ਯਾਦ ਆਉਣੀ ਇਹਨੂੰ, ਜਾਣ ਜਾਣ ਕੇ ਉਧਰ ਨੂੰ ਲੈ ਜਾਂਦਾ ਮੈਨੂੰ ਇਹ। ਹਾਂ, ਉਹ ਸ਼ੀਸ਼ੇ ਮੋਹਰੇ ਵੀ ਚੱਲ ਜਾਂਦੇ, ਇੱਥੇ ਫੋਟੋਆਂ ਖਿੱਚੀਆਂ ਸੀ। ਖੱਚ ਰੋਲਿਆ
ਜਗਰੂਪ ਭਾਜੀ ਤੁਹਾਨੂੰ ਕਰੀ ਪਿਆ
ਟੀਚਰਾਂ ਕਰਦੇ, ਟੀਚਰਾਂ
ਕੰਮ ਔਖਾ।
ਆ ਮੌਕਾ ਇਹਦਾ ਬਸ।
ਵੀਰ ਆਪਾਂ ਕਿਹਾ ਕਿਹਨੂੰ ਇਹ?
ਉਹਨੇ ਮੈਨੂੰ ਕਿਹਾ ਆ, ਹੋਰ ਉਹਨੇ ਕਿਹਨੂੰ ਕਿਹਾ? ਕਹਿੰਦਾ ਪਿਆਰ ਹੋਇਆ, ਪਿਆਰ ਚ ਤਾਂ ਕਹਿੰਦਾ ਮੈਂ ਰੁਲ ਗਿਆ।
ਤੇਰੀ ਤਾਂ ਜ਼ਿੰਦਗੀ ਸਫਲ ਆ।
ਕਾਹਦੀ ਸਫਲ ਆ? ਅੱਧਾ ਨਹੀਂ ਸਫਲ ਤੇਰੀ ਵੀ ਰੱਬ ਬਣਾਵੇ ਫੇ।
ਮੈਂ ਤਾਂ ਕਹਿੰਦਾ
ਆਹੋ।
ਸ਼ਰਟ 'ਚ ਵੀ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਲੈ ਯਾਰ, ਟਿੱਡਾ ਜਿਹਾ ਟਿੱਡਾ ਜਿਹਾ ਐਡਾ ਸ਼ੈਤਾਨ ਆ ਨਾ ਇਹ।
ਨਹੀਂ ਨਹੀਂ ਨਹੀਂ, ਉਹ ਵੀਡੀਓ 'ਚ ਗੱਲ ਬੋਲਣ ਵਾਲੀ ਨਹੀਂ। ਮਾੜਾ ਕੈਮਰਾ ਬੰਦ ਕਰ, ਫਿਰ ਤੈਨੂੰ ਮੈਂ ਦੱਸਦਾ।
ਤੂੰ ਅੱਧੇ ਦੱਸ ਦੇ।
ਨਹੀਂ ਨਹੀਂ ਨਹੀਂ, ਬੰਦ ਕਰ।
ਚੱਲ ਆਪਾਂ ਹੱਥ- ਹੱਥ ਰੱਖ ਲੈਂਦੇ ਤੇਰੀ ਸ਼ਕਲ ਤੋਂ ਵੀ। ਹੁਣ ਚੱਲੇ ਸੀ ਘਰ ਨੂੰ ਤੇ ਸਾਰਿਆਂ ਨੂੰ ਸਾਡੇ ਵੱਲੋਂ
ਸਾਡੇ ਵੀ ਘਰ ਦੇ ਅਲਾਉ ਨਹੀਂ ਕਰਦੇ ਤਾਂ ਰਾਤ ਨੂੰ ਜ਼ਿਆਦਾ ਘੁੰਮਣ।
ਹੈਪੀ ਲੋਹੜੀ ਤੇ ਮਾਘੀ ਦੀਆਂ ਵੀ ਬਹੁਤ ਬਹੁਤ ਵਧਾਈਆਂ। ਤੇ ਚਲੋ ਹੁਣ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਹੁਣ ਇੱਥੋਂ ਚੱਲੇ ਸੀਗੇ।
ਗੱਡੀ ਘੁਮਾ, ਗੱਡੀ ਘੁਮਾ।
ਉਹ ਕੀ ਹੈ? ਓਹੋ, ਉੱਧਰ ਨੂੰ ਪਿੱਛੇ ਨੂੰ ਜਾਣੇ ਭੁਲੇਖਾ ਪੈ ਗਿਆ।
ਭੁਲੇਖਾ ਪੈ ਗਿਆ, ਕੁਝ ਨਹੀਂ ਕੁਝ ਨਹੀਂ।
ਚਲੋ ਕੋਈ ਗੱਲ ਨਹੀਂ। ਤੇ ਹੁਣ ਮਿਲਦੇ ਆ ਆਪਾਂ ਅਗਲੇ ਵਲੌਗ 'ਚ। ਹੋਪ ਕਰਦੇ ਆ ਵੀ ਚਲੋ ਵਧੀਆ ਲੱਗਿਆ ਹੋਵੇਗਾ। ਤੇ ਇਹਨਾਂ ਨੇ ਤਾਂ ਚਲੋ ਕੀਤਾ ਫੁੱਲ ਇੰਜੋਏ ਇੱਥੇ, ਪਰ ਮੇਰਾ ਮਨ ਬਹੁਤ ਖਰਾਬ ਹੋਇਆ ਇੱਥੇ ਆ ਕੇ, ਐਵੇਂ ਕਿਉਂ ਝੂਠ ਬੋਲੀਏ। ਤੇ ਤੇ ਚਲੋ ਮੇਰਾ ਤਾਂ ਮਨ ਬਹੁਤ ਖਰਾਬ ਹੋਇਆ ਇੱਥੇ ਆ ਕੇ, ਕਿਉਂਕਿ ਆਹ ਕੜਾ ਵੀ ਮੈਨੂੰ ਉੱਥੇ ਹੀ ਮਿਲਿਆ ਸੀ CURO MALL 'ਚ, ਉਹ ਹੈੱਡਕੁਆਟਰ 'ਚ। ਕਰ ਦੋ ਬਾਏ ਬਾਏ ਫੇ ਹੈਂ, ਚੱਲ ਬਾਏ।
ਓਕੇ ਭਾਜੀ, ਓਕੇ।
Bye bye. Okay ਉਸਤਾਦ ਜੀ, ਓਕੇ ਜੀ। ਚਲੋ ਮਿਲਦੇ ਆ ਅਗਲੇ 'ਚ। ਹੈਂ, ਅੱਛਾ ਜਾ ਤੂੰ ਤਾਂ ਜਾ, ਦਫਾ ਹੋ।
ਫੋਨ ਲੈਣ ਆਉਣਾ।